ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਡ ਸ਼ੋਅ ਦੇ ਨਾਲ ਹੀ ਆ ਰਹੇ ਹੋ ਤੁਸੀਂ?
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਉੱਥੇ ਵੇਟ ਕਰਨ ਡਏ ਹਾਂ। ਜਦੋਂ ਸਾਰੇ ਆਏ ਆ ਜੀ, ਉਹਨਾਂ ਦੇ ਨਾਲ ਅਰਦਾਸ ਬੇਨਤੀ ਹੋ ਕੇ ਉੱਥੋਂ ਸ਼ੁਰੂਆਤ ਕਰਕੇ ਫਿਰ ਨਾਲ ਨਾਲ ਚੱਲਣ ਡਏ ਆ ਜੀ।
ਠੀਕ ਹੈ।
ਇੱਥੇ ਅਸੀਂ, ਸਾਡੀ ਡਿਊਟੀ ਹੁਣ ਇੱਥੇ ਹੀ ਆਪਣੇ ਪਿੰਡਾਂ ਦੀ, ਇੱਥੇ ਆ ਕੇ।
ਮਤਲਬ ਪਹਿਲਾਂ ਤੁਸੀਂ ਵੀ ਉਹਦੇ ਪਿੱਛੇ ਪਿੱਛੇ, ਮਤਲਬ ਹੁੰਗਾਰਾ ਕਾਫੀ ਮਿਲ ਰਿਹਾ ਪਿੱਛੇ।
ਬਹੁਤ ਬਹੁਤ ਮਹਾਰਾਜ ਦੀ ਕਿਰਪਾ ਜੀ, ਬਹੁਤ ਚੜ੍ਹਦੀ ਕਲਾ ਨਾਲ ਹੁੰਗਾਰਾ ਮਿਲ ਰਿਹਾ ਜੀ। ਬੜੀ ਜਿਹੜੀ ਸੰਗਤ ਜਿਹੜੀ ਹੈ ਬਹੁਤ ਚੜ੍ਹਦੀ ਕਲਾ ਨਾਲ ਸਵਾਗਤ ਕਰ ਰਹੀ ਹੈ।
ਸੰਗਤਾਂ 'ਚ ਵੈਸੇ ਬਿਜਲੀ ਦੇ ਲੋਕਾਂ ਨੂੰ ਕਾਫੀ ਮਿਲੇ, ਬਿਜਲੀ ਬਾਰੇ ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲਿਆ? ਬਿਜਲੀ ਮਾਫ ਦਾ ਬੜਾ ਪ੍ਰਭਾਵ ਹੈ ਲੋਕਾਂ ਤੇ।
ਬਹੁਤ ਬਹੁਤ ਵਧੀਆ ਮਿਲ ਰਿਹਾ ਜੀ। ਇੱਕ ਛੋਟੀ ਜਿਹੀ ਬੀਬੀਆਂ ਦੀ ਸ਼ਿਕਾਇਤ ਹੈ ਕਿ ਸਾਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਣ ਡਿਆ। ਜੀ। ਪਰ ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਵੀ ਇਹ ਗੱਲ ਕਹਿਣਾ ਤੇ ਅੱਜ ਵੀ ਕਹਿਣਾ ਕਿ ਇੱਕ ਪਾਸੇ ਸਾਡਾ ਇੱਕ ਘਰ ਦੇ ਵਿੱਚ ਮੰਨ ਲਓ ਦੋ ਬੀਬੀਆਂ ਤੇ 2000 ਰੁਪਈਆ, ਜੀ। ਲੇਕਿਨ ਦੂਸਰੇ ਪਾਸੇ ਜੇ 600 ਯੂਨਿਟ ਜਿਹੜੀ ਮਾਫ ਹੁੰਦੀ ਹੈ, ਉਹਦੇ ਨਾਲ ਬਿੱਲ ਜਿਹੜੇ ਨੇ ਸਾਡੇ ਗਰਮੀ ਦੇ ਵਿੱਚ ਆਪਾਂ ਜਾਣਦੇ ਹੀ ਹਾਂ ਕਿ 15,000, 10,000, 7000, ਘੱਟੋ ਘੱਟ 5000 ਤੱਕ ਤਾਂ ਬਿੱਲ ਆਉਂਦਾ ਹੀ ਹੈ।
ਆਉਂਦਾ ਹੈ।
ਤੇ ਜੇ 5000 ਸਾਨੂੰ ਮਾਫ ਹੋ ਗਿਆ ਤੇ ਕੋਈ ਗੱਲ ਨਹੀਂ, 2000 ਜੇ ਸਾਨੂੰ ਨਹੀਂ ਮਿਲਣ ਡਿਆ ਤੇ ਇਹਦੀ ਵੀ ਸਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਚਾਹੀਦੀ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਇਹੋ ਹੀ ਵਿਚਾਰ ਹੈ ਕਿ ਜਿਸ ਤਰ੍ਹਾਂ ਹੀ ਆ ਜਿਹੜੀ ਆ ਇਲੈਕਸ਼ਨ ਕੰਪਲੀਟ ਹੁੰਦੀ ਆ, ਰਿਜ਼ਲਟ ਇਹਦੇ ਆਉਂਦੇ ਨੇ, ਉਸ ਤੋਂ ਬਾਅਦ ਅਗਲਾ ਜਿਹੜਾ ਸਹੂਲਤ ਜਿਹੜੀ ਆ ਉਹ 1000 ਰੁਪਈਆ ਜਿਹੜਾ ਬੀਬੀਆਂ ਨੂੰ ਉਹ ਮਿਲਣ ਵਾਲਾ ਹੈ।
ਤੇ ਆਪਣੇ ਹਲਕੇ 'ਚ ਜਿਸ ਤਰ੍ਹਾਂ ਸ਼ੈਰੀ ਕਲਸੀ ਸਾਹਿਬ ਬਣ ਰਹੇ ਆ, ਇਹ ਆਪਣੇ ਇਲਾਕੇ 'ਚ ਬਟਾਲੇ ਮੇਰੇ ਖਿਆਲ ਪਹਿਲਾਂ ਵੀ ਐਮਐਲਏ ਰਹੇ ਨੇ।
ਬਟਾਲੇ 'ਚ ਮੌਜੂਦਾ ਐਮਐਲਏ।
ਮੌਜੂਦਾ ਐਮਐਲਏ।
ਹਾਂਜੀ, ਹਾਂਜੀ।
ਇਹ ਕਾਫੀ ਵਿਕਾਸ ਵੀ ਕਰ ਸਕਦੇ ਮੇਰੇ ਖਿਆਲ, ਆਪ ਹੀ ਸੰਗਤਾਂ ਨੂੰ ਇਹ ਹੈ ਕਿ ਆਪਣੇ ਹਲਕੇ ਦਾ ਆ ਤੇ ਕਾਫੀ ਵਿਕਾਸ ਹੋ ਸਕਦੇ ਆ ਜੇ ਕਲਸੀ ਸਾਹਿਬ ਸਾਡੇ ਏਰੀਏ 'ਚ ਐਮਪੀ ਬਣ ਜਾਣ ਤੇ ਕਾਫੀ ਵਿਕਾਸ ਹੋ ਸਕਦਾ, ਕਿਉਂਕਿ ਆਪਣੇ ਇਲਾਕੇ ਦੇ, ਆਪਣੇ ਹਲਕੇ ਦੇ ਆ। ਤੇ
ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਪਹਿਲਾਂ ਆਪਾਂ ਦੂਰ ਦੇ ਜਿਹੜੇ ਐਕਟਰ ਆ ਗਿਆ, ਵਿਨੋਦ ਖੰਨਾ ਆ ਗਿਆ।
2.5 ਕਿਲੋ ਵਾਲਾ ਹੱਥ ਜੀ।
ਹਾਂਜੀ, ਸੰਨੀ ਦਿਓਲ ਆ ਗਿਆ।
ਦੇਖਿਆ ਹੀ ਨਹੀਂ।
ਲੇਕਿਨ ਉਹ ਮਤਲਬ ਇਸ ਇਲਾਕੇ 'ਚ ਆਪਾਂ ਦੁਬਾਰਾ ਉਹਨਾਂ ਨੂੰ ਦੇਖਿਆ ਹੀ ਨਹੀਂ ਵੀ ਕਿੱਥੇ ਗਏ, ਕਿੱਥੇ ਆਏ ਆ। ਇੱਕ ਵਾਰੀ ਪੰਜਾਬ ਦੇ ਵਿੱਚ ਸਿਰਫ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਵਾਸਤੇ ਆਏ, ਉਸ ਤੋਂ ਇਲਾਵਾ ਕਿਤੇ ਉਹਨਾਂ ਨੂੰ ਦਿਖਾਈ
ਦਰਸ਼ਨ ਨਹੀਂ ਹੋਏ ਮੁੜ ਕੇ, ਅਜੇ ਤੱਕ ਨਹੀਂ ਹੋਏ ਜੀ, ਅਜੇ ਤੱਕ।
ਉਹਨਾਂ ਦੇ ਪੋਸਟਰ ਵੀ ਲਗਾਏ ਗਏ ਜੀ। ਤੇ ਉਹਨਾਂ ਨੂੰ ਗੁੰਮ ਦੇ ਪੋਸਟਰ ਲਗਾ ਦਿੱਤੇ ਗਏ ਕਿ ਲੀਡਰ ਜਿਹੜੇ ਆ, ਹਾਂਜੀ, ਪਰ ਤਾਂ ਵੀ ਉਹ ਕਿਤੇ ਦਰਸ਼ਨ ਦੇਣ ਵਾਸਤੇ ਨਹੀਂ ਆਏ।
ਨਹੀਂ ਆਏ ਮੁੜ ਕੇ।
ਇਹ ਕਰਕੇ ਸਾਡੇ ਵਾਸਤੇ ਬਹੁਤ ਵਧੀਆ ਸੁਨਹਿਰੀ ਮੌਕਾ ਹੈ ਕਿ ਆਪਣੇ ਲੋਕਲ ਲੀਡਰ ਨੇ, ਬਹੁਤ ਅੱਗੇ ਵਧੂ ਇਹਨਾਂ ਦੇ ਖਿਆਲ ਨੇ, ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਨੂੰ ਇਹੋ ਹੀ ਅਪੀਲ ਕਰਨੀ ਚਾਹੀਦੀ ਹੈ ਕਿ ਸਾਰੇ ਆਪਣੇ ਇੱਕ ਇੱਕ ਵੋਟ ਜਿਹੜੀ ਹੈ ਆਪ ਵੀ ਪਾਉਣ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਵੋਟਾਂ ਪਵਾ ਕੇ ਕਹਿ ਕੇ ਪਾਉਣ ਤੇ ਇਹਨਾਂ ਨੂੰ ਕਾਮਯਾਬ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।